ਦੀ ਜ਼ਿੰਦਗੀ ਸੁਧਾਰਨ ਲਈ। ਅਸੀਂ ਹੋਰ ਕੁਝ ਬਾਹਲਾ ਨਹੀਂ ਸੋਚਦੇ ਆ ਲਾਈਫ ਦੇ ਵਿੱਚ। ਸਾਡਾ ਸੱਭਿਆਚਾਰ ਹੀ ਇਸ ਕਿਸਮ ਦਾ ਆ। ਸਾਡੇ ਵੀ ਮਾਪਿਆਂ ਨੇ ਇੱਦਾਂ ਕੀਤੀ ਸੀਗੀ। ਸੋ ਬੱਚਿਆਂ ਦੇ ਲਈ ਇਹ ਵੀ ਇੱਕ ਮਤਲਬ ਇੱਥੋਂ ਦੇ ਬਦਲਦੇ ਮੌਸਮ ਦੇ ਵਿੱਚ, ਸਮੇਂ ਦੇ ਵਿੱਚ ਸਾਨੂੰ ਇਹ ਚਾਹੀਦਾ ਕਿ ਅਸੀਂ ਖੁਦ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਦਲੀਏ ਤੇ ਆਪ ਵੀ ਕਿਤਾਬਾਂ ਨਾਲ ਜੁੜੀਏ ਤੇ ਬੱਚੇ ਵੀ ਜੁੜਨਗੇ। ਤੇ ਜਿੱਥੇ ਤੱਕ ਬੋਲੀ ਦੇ ਨਾਲ ਜੁੜਨ ਦਾ ਆ, ਉਹ ਵੀ ਮਤਲਬ ਭਾਵੇਂ ਜਿਵੇਂ ਆਦਤ ਪੈ ਜਾਂਦੀ ਹੈ। ਮੈਂ ਵੀ ਇੱਥੇ ਕਾਫੀ ਦੇਰ ਦਾ ਆਇਆ ਹੋਣ ਕਰਕੇ ਮੈਂ ਆਪਣੀਆਂ ਪੋਤੀਆਂ ਨਾਲ, ਆਪਣੇ ਦੋਹਤਿਆਂ ਨਾਲ ਕਈ ਵਾਰੀ ਅੰਗਰੇਜ਼ੀ 'ਚ ਕਰਨ ਲੱਗ ਪੈਂਦਾ, ਤਾਂ ਮੈਨੂੰ ਥੋੜ੍ਹੀ ਵਾਲੀ ਆਲੇ ਦੁਆਲਿਓਂ ਇਹਦੇ ਲਈ ਝਟਕਾਂ ਵੀ ਪੈਂਦੀਆਂ ਵੀ ਤੂੰ ਆਪ ਤਾਂ ਹੁਣ ਅੰਗਰੇਜ਼ੀ ਬੋਲਣ ਡਿਆ। ਉਹ ਆਦਤ ਜਿਹੜੀ ਆ, ਉਹਨੂੰ ਚੈੱਕ ਕਰਦੇ ਰਹਿਣਾ ਚਾਹੀਦਾ, ਉਹਨੂੰ ਦੇਖਦੇ ਰਹਿਣਾ ਚਾਹੀਦਾ ਆ। ਹੈ ਆਪਾਂ ਸਾਰੇ ਹਿਊਮਨਸ ਹੀ ਨਾ, ਮਤਲਬ ਇਹ ਤਾਂ ਨਹੀਂ ਵੀ ਮਤਲਬ। ਸੋ ਮੇਰੀਆਂ ਪੋਤੀਆਂ ਪਿੱਛੇ ਬੈਠੀਆਂ, ਮੇਰਾ ਪੁੱਤ ਵੀ ਬੈਠਾ ਹੈ, ਨੂੰਹ ਮੇਰੀ, ਤੇ ਉਹ ਮਤਲਬ ਨਾ ਉਹ ਮੇਰੇ ਨਾਲ ਗੱਲਬਾਤ ਜਦੋਂ ਕਰਦੀਆਂ ਤਾਂ ਅੰਗਰੇਜ਼ੀ ਦੇ ਵਿੱਚ, ਤਾਂ ਮੈਂ ਵੀ ਉਹਨਾਂ ਨਾਲ ਅੰਗਰੇਜ਼ੀ 'ਚ ਲੱਗ ਪੈਂਦਾ, ਤਾਂ ਮੈਨੂੰ ਫਿਰ ਉਹ ਪੁੱਤ ਮੇਰਾ ਚੇਤਾ ਕਰਾਉਂਦਾ ਵੀ ਆਹ ਕੀ ਕਰਦਾ ਹੁਣ। ਸੋ ਇਹ ਗੱਲਾਂ ਜਿਹੜੀਆਂ ਸਾਨੂੰ ਖੁਦ ਵੀ ਸਿੱਖਣ ਦੀ ਲੋੜ ਹੈ ਜੇ ਅਸੀਂ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਹਾਂ। ਸੋ ਮਤਲਬ ਇਹਦਾ ਜਵਾਬ ਤੁਹਾਡੇ ਕੋਲ ਸਾਰਿਆਂ ਕੋਲ, ਉਹਨਾਂ ਜਿੰਨਾ ਕੁ ਮੇਰੇ ਕੋਲ ਹੈ ਓਨਾ ਕੁ ਤੁਹਾਡੇ ਕੋਲ ਵੀ ਆ। ਆਪ ਅਸੀਂ ਜੇ ਕਿਤਾਬਾਂ ਨਾਲ, ਆਪ ਜੇ ਆਪਣੀ ਅਸੀਂ ਬੋਲੀ ਦੇ ਨਾਲ ਜੁੜੀਏ, ਸਾਡੇ ਬੱਚੇ ਵੀ ਜਿਹੜੇ ਜ਼ਰੂਰ ਜੁੜਨਗੇ।
Thank you. ਧੰਨਵਾਦ ਮਿਸਟਰ ਬਿਨਿੰਗ। ਹੁਣ ਇੱਕ ਸਵਾਲ ਗੁਰਪ੍ਰੀਤ ਲਈ ਹੈ। ਅ, ਮੇਰਾ ਪੁੱਤ ਛੇਵੀਂ ਜਮਾਤ ਵਿੱਚ ਹੈ ਤੇ ਅੱਜ ਵੀ ਉਹ ਪੰਜਾਬੀ ਸਿੱਖਣ ਦਾ ਬੈਨੀਫਿਟ ਲੈ ਸਕਦਾ ਹੈ। ਅ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਮੈਂ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਡਾਕਟਰ ਬਿਨਿੰਗ ਦੇ ਦੇ ਸਵਾਲ ਦੇ ਵਿੱਚ ਇੱਕ ਚੀ- ਚੀਜ਼ ਐਡ ਕਰਨਾ ਚਾਹੁੰਦੀ ਹਾਂ। ਮੇਰੇ ਕੋਲ ਇੱਕ ਕੁੱਤਾ ਆ, ਦੋ ਸਾਲ ਦਾ ਹੋ ਗਿਆ, ਉਹ ਪੰਜਾਬੀ ਸਿੱਖ ਗਿਆ। ਉਹਨੂੰ ਮੈਂ ਪੰਜਾਬੀ ਬੋਲਦਾ ਤਾਂ ਨਹੀਂ ਪਰ ਸਮਝ ਜਾਂਦਾ। ਸੋ ਜੋ ਵੀ ਮੈਂ ਉਹਨਾਂ ਨਾਲ ਗੱਲ ਕਰਦੀ ਪੰਜਾਬੀ ਚ ਕਰਦੀ, ਬਾਈਲਿੰਗੁਅਲ ਹੈ ਉਹ। ਉਹਨੂੰ ਅੰਗਰੇਜ਼ੀ ਵੀ ਸਮਝ ਆਉਂਦੀ ਹੈ, ਪੰਜਾਬੀ ਵੀ ਸਮਝ ਆਉਂਦੀ ਹੈ। ਤੇ ਜੋ ਇੱਕ ਜਾਨਵਰ ਪੰਜਾਬੀ ਸਿੱਖ ਗਿਆ ਸੁਣ ਸੁਣ ਕੇ ਵੀ ਇਹ ਰੋਜ਼ ਮੇਰੇ ਨਾਲ ਪੰਜਾਬੀ ਦੇ ਵਿੱਚ ਗੱਲ ਕਰਦੀ, ਤੇ ਸਾਡਾ ਬੱਚਾ ਪੰਜਾਬੀ ਤੁਹਾਡੇ ਬੋਲਣ ਨਾਲ ਨਾ ਸਿੱਖੂਗਾ? ਸੋ ਇਹ ਇਹ ਗੱਲ ਜਿਹੜੀ ਆ, ਤੇ ਮੈਨੂੰ ਕਈ ਵਾਰੀ ਕਈ ਵਾਰੀ ਭੁਲੇਖਾ ਲੱਗ ਜਾਂਦਾ, ਮੈਂ ਬਾਹਰ ਕਿਸੇ ਹੋਰ ਦੇ ਕੁੱਤੇ ਨਾਲ, ਭਾਵੇਂ ਜਰਮਨ ਹੋਵੇ, ਸਪੈਨਿਸ਼, ਉਹਦੇ ਨਾਲ ਵੀ ਪੰਜਾਬੀ ਬੋਲਣ ਲੱਗ ਜਾਂਦੀ ਹਾਂ, ਤਾਂ ਫਿਰ ਮੈਨੂੰ ਮੇਰੀ ਡਾਟਰ ਚੇਤਾ ਕਰਾਊਗੀ ਵੀ ਧੀ ਵੀ ਇਹਨੂੰ ਥੋੜਾ ਪੰਜਾਬੀ ਆਉਂਦੀ ਮਾਂ, ਇਹ ਤੇਰੇ ਕੁੱਤੇ ਨੂੰ ਹੀ ਪੰਜਾਬੀ ਆਉਂਦੀ, ਉਹਨਾਂ ਨੂੰ ਨਹੀਂ ਆਉਂਦੀ। ਸੋ ਇਹ ਉਹ ਵੀ ਸਿੱਖ ਲੈਣਗੇ। ਸੋ ਜਿਹੜੇ ਮਾਪਿਓ ਕਹਿੰਦੇ ਆ ਨਾ ਕਿ ਬੱਚੇ ਪੰਜਾਬੀ ਬੋਲ ਨਹੀਂ ਰਹੇ ਹੈਗੇ ਤੇ ਅਸੀਂ ਜਿੰਨੀ ਮਰਜ਼ੀ ਬੋਲੀ ਜਾਈਏ, ਉਹ ਮੀਂਹ ਵਾਲੀ ਗੱਲ ਆ। ਉਹ ਮੀਂਹ ਪੈ ਰਿਹਾ ਆ ਮਿੱਟੀ ਦੇ ਉੱਤੇ, ਉਸ ਅੰਦਰ ਜਾ ਰਿਹਾ ਪਾਣੀ, ਉਹ ਸੁਣ ਰਹੇ ਆ, ਸਮਝ ਰਹੇ ਆ। ਜਿਹੜੀ ਸ਼ਬਦਾਵਲੀ ਉਹਨਾਂ ਨੇ ਤੁਹਾਡੀ ਬੋਲਣ ਦੇ ਨਾਲ ਉਹਨਾਂ ਦੇ ਅੰਦਰ ਜਾ ਰਹੀ ਆ, ਉਹਦਾ ਕੋਈ ਨੁਕਸਾਨ ਨਹੀਂ ਹੋ ਰਿਹਾ। ਉਹ ਟਾਈਮ ਦੇ ਨਾਲ ਪੁੰਗਰੇਗੀ, ਬਾਹਰ ਨਿਕਲੇਗੀ। ਤੁਸੀਂ ਮੇਰੇ ਤੋਂ ਲਿਖਾ ਲਿਓ। ਛੇਵੀਂ ਜਮਾਤ ਦੇ ਵਿੱਚ ਜਿਹਨੇ ਪੰਜਾਬੀ ਲਈ ਹੋਈ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਰੀ ਦੇ ਵਿੱਚ ਤਾਂ ਕਈ ਸਕੂਲਾਂ 'ਚ ਪੰਜਾਬੀ ਹੈ ਨਹੀਂ। ਕਾਫੀ ਮਾਪਿਓ ਕਹਿੰਦੇ ਆ ਵੀ ਮੈਂ ਬੱਚੇ ਨੂੰ ਪੰਜਾਬੀ ਲੈ ਕੇ ਦੇਣੀ ਆ, ਸਕੂਲ 'ਚ ਹੈ ਨਹੀਂ। ਸੋ ਮੈਨੂੰ ਹੁਣ ਇਹ ਨਹੀਂ ਪਤਾ ਜਿਨ੍ਹਾਂ ਨੇ ਸਵਾਲ ਪੁੱਛਿਆ ਕਿ ਉਹਨਾਂ ਦੇ ਸਕੂਲ 'ਚ ਪੰਜਾਬੀ ਹੈਗੀ, ਇੱਥੇ ਲਿਖਿਆ ਆ ਛੇਵੀਂ ਜਮਾਤ ਵਿੱਚ ਹੈ, ਅਜੇ ਵੀ ਉਹ ਪੰਜਾਬੀ ਸਿੱਖਣ ਦਾ ਬੈਨੀਫਿਟ ਹਾਂਜੀ ਲੈ ਸਕਦੇ ਆ ਜੇ ਤੁਹਾਡੇ ਸਕੂਲ ਦੇ ਵਿੱਚ ਪੰਜਾਬੀ ਲੱਗੀ ਹੋਵੇ, ਕਿਉਂਕਿ ਸਭ ਤੋਂ ਵੱਡੀ ਜਿਹੜੀ ਜੰਗ ਅਸੀਂ ਲੜ ਰਹੇ ਹਾਂ ਸਕੂਲਾਂ ਦੇ ਨਾਲ, ਉਹ ਪੰਜਾਬੀ ਲਵਾਉਣ ਦੀ ਹੈ ਇਸ ਵਾਰ।
ਜਾਂ ਬਚਾਉਣ ਦੀ ਆ, ਜਿੱਥੇ ਲੱਗੀ ਹੋਈ ਸੀ, ਕਿਉਂਕਿ ਬੰਦ ਹੋ ਰਹੀ ਹੈ ਪੰਜਾਬੀ। ਔਰ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਤਾਂ ਜਵਾਬ ਵਾਪਸ ਇਹ ਆ ਰਿਹਾ, ਤੁਹਾਡੇ ਮਾਂ ਪਿਓ ਫਾਰਮ ਭੇਜ ਕੇ ਨਹੀਂ ਭੇਜ ਨਹੀਂ ਵਾਪਸ ਭੇਜ ਰਹੇ, ਪੱਚੀ ਬੱਚੇ ਨਹੀਂ ਹੈਗੇ। ਫਿਰ ਅਸੀਂ ਝੂਠੇ ਹੋ ਜਾਂਦੇ ਹਾਂ ਉਹਨਾਂ ਦੇ ਅੱਗੇ। ਠੀਕ ਆ, ਪਹਿਲਾਂ ਤਾਂ ਗੱਲ ਸੀ ਰੇਸਿਜ਼ਮ ਜਾਂ ਜੀ ਆਹ ਆ ਜੀ ਉਹ ਆ, ਪਰ ਹੁਣ ਸਾਡੇ ਕੋਲ ਜਵਾਬ ਹੈ ਨਹੀਂਗਾ ਉਹਨਾਂ ਦੇ ਉਹਨਾਂ ਦੇ ਲਈ, ਕਿਉਂਕਿ ਸਾਡੇ ਮਾਂ ਪਿਓ ਨਹੀਂ ਉਹ ਫਾਰਮ ਭੇਜ ਰਹੇ। ਬਿਲਕੁਲ ਜੀ, ਅਮ ਤੁਸੀਂ ਆਪਣੇ ਮਾਂ ਪਿਓ ਇਕੱਠੇ ਕਰ ਲਓ। ਜੇ ਤੁਸੀਂ ਪੱਚੀ ਮਾਂ ਪਿਓ ਇਕੱਠੇ ਕਰ ਲਓ ਨਾ, ਪੱਚੀ ਫੈਮਲੀਜ਼, ਤੇ ਦਫ਼ਤਰ 'ਚ ਜਾ ਵੜੋ, ਤੇ ਕੋਈ ਨਹੀਂ ਰੋਕ ਸਕਦਾ ਪੰਜਾਬੀ ਨਾ ਲੱਗਣ। ਜੋਰ ਲਾਉਣਾ ਪੈਣਾ ਤੇ ਆਪਣੀ ਹਿਸਟਰੀ ਤੋਂ ਸਿੱਖਣਾ ਪੈਣਾ ਆ। ਕੋਈ ਵੀ ਹੱਕ ਤੁਹਾਨੂੰ ਘਰ ਬੈਠਿਆਂ ਨੂੰ ਨਹੀਂ ਮਿਲਿਆ। ਜੰਗ ਲੜਨੀ ਪਈ ਆ, ਜਾ ਕੇ ਲੋਕਾਂ ਦੇ ਬੂਹੇ ਖੜਕਾਉਣੇ ਪਏ ਆ। ਜੈਗ ਵੀ ਕਹਿ ਕੇ ਗਿਆ ਖੋਸਾ, ਉਹਨਾਂ ਟੇਬਲਾਂ ਤੇ ਵੀ ਸਾਨੂੰ ਬਹਿਣਾ ਪੈਣਾ। ਸੋ ਮੈਂ ਹੋਰ ਡਿਟੇਲ ਦੇ ਵਿੱਚ ਗੱਲ ਕਰ ਸਕਦੀ ਹਾਂ ਇਸ ਟੌਪਿਕ ਤੇ, ਜੇ ਤੁਸੀਂ ਕਰਨਾ ਚਾਹੋ ਤਾਂ। ਪਰ ਸਰੀ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਐਲੀਮੈਂਟਰੀ ਸਕੂਲਾਂ ਦੇ ਵਿੱਚ ਪੰਜਾਬੀ ਜਿਹੜੀ ਆ, ਉਹ ਸਟ੍ਰਾਬੇਰੀ ਹਿੱਲ 'ਚ ਤਾਂ ਗਈ, ਜਿਹੜਾ ਕਿ ਸਾਡਾ ਗੜ੍ਹ ਆ ਪੰਜਾਬੀਆਂ ਦਾ। ਇਸ ਕਰਕੇ ਸਾਨੂੰ ਕਾਫੀ ਧਿਆਨ ਦੇਣ ਦੀ ਲੋੜ ਹੈ ਇਸ ਟੌਪਿਕ ਦੇ ਉੱਤੇ। ਸੋ ਤੁਸੀਂ ਮੈਨੂੰ ਦੁਬਾਰਾ ਮਿਲ ਲਿਓ, ਮੈਂ ਇਸ ਤੇ ਤੁਹਾਨੂੰ ਡੀਟੇਲ ਟੌਪਿਕ ਦੱਸੂੰਗੀ, ਡਿਪੈਂਡਿੰਗ ਤੁਹਾਡਾ ਸਕੂਲ ਕਿੱਥੇ ਆ।
ਬੇਟਾ ਜੀ, ਮੈਂ ਇੱਕੋ ਹੀ ਗੱਲ ਕਰਨੀ ਆ।
ਹਾਂਜੀ, ਮੈਂ ਤੁਹਾਡੇ ਕੋਲ ਪਹਿਲਾਂ ਹੀ ਮਾਫੀ ਮੰਗ ਲਈ ਹੈ ਜੇ ਕੋਈ ਗਲਤ ਗਲਤੀ ਹੋ ਗਈ ਹੋਵੇ ਤਾਂ।
ਇਹ ਤਾਂ Canada ਦੇ ਵਿੱਚ ਹੈਗੇ ਆ ਆਪਾਂ ਹੁਣ, ਆਪਾਂ ਨੂੰ ਤਾਂ ਲੜਨਾ ਪਿਆ ਇੰਡੀਆ ਦੇ ਵਿੱਚ।
ਇੱਥੇ ਵੀ ਲੜਨਾ ਪਿਆ ਬਹੁਤ,
ਨਹੀਂ ਨਹੀਂ, ਜੈਤੋ ਦਾ ਮੋਰਚਾ ਲੰਘ ਕੇ ਗਿਆ ਵਾ, ਦੇਖੋ ਕਿੰਨੀਆਂ ਸ਼ਹੀਦੀਆਂ ਸੀ, ਤੇ ਇੱਥੇ ਤਾਂ ਆਪਾਂ ਨੂੰ ਦੂਸਰੇ ਦੇਸ਼ 'ਚ ਆ ਕੇ ਫਿਰ ਵੀ ਆਪਣੀ ਸਾਡੀ ਕਾਮਯਾਬੀ ਹੈ।
ਸਾਨੂੰ ਆਪਣੇ ਲੋਕਾਂ ਨਾਲ ਲੜਨਾ ਪੈ ਰਿਹਾ, ਦੂਜਿਆਂ ਦੇ ਨਾਲ ਨਹੀਂ। ਤੁਸੀਂ ਆਲੇ ਦੁਆਲੇ ਦੇਖ ਲਓ ਕਿੰਨੇ ਬੱਚੇ, ਯੂਥ ਯੂਥ ਨੂੰ ਅਸੀਂ ਲਿਆਉਣ ਲਿਆਉਣਾ ਚਾਹੁੰਦੇ ਹਾਂ ਇੱਥੇ।
ਬਿਲਕੁਲ।
ਇਹ ਮਾਂ ਪਿਓ ਦੀ ਜ਼ਿੰਮੇਵਾਰੀ ਆ।
ਮਾਂ ਪਿਓ ਦੀ ਬਿਲਕੁਲ।
ਬਿਲਕੁਲ। ਸੋ ਜੇ ਅਸੀਂ ਬੱਚੇ ਨੂੰ ਫਿਲਮ ਦੇਖਣ ਲੈ ਕੇ ਜਾ ਸਕਦੇ ਹਾਂ, ਕਨਸਰਟਸ ਤੇ ਲੈ ਕੇ ਜਾ ਸਕਦੇ ਹਾਂ, ਟਿਕਟਾਂ ਲੈ ਕੇ ਦੇ ਸਕਦੇ ਹਾਂ, ਤਾਂ ਇੱਥੇ ਵੀ ਲਿਆ ਸਕਦੇ ਹਾਂ। ਇਹ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਆ ਔਰ ਅਧਿਆਪਕਾਂ ਦੀ ਵੀ ਬਣਦੀ ਆ। ਅਸੀਂ ਅਧਿਆਪਕ ਹਾਂ, ਸਾਡੇ ਬੱਚੇ ਅੱਜ ਅਸੀਂ ਇਨਵਾਈਟ ਕੀਤੇ ਆ, ਕਈ ਆਏ ਵੀ ਆ, ਸਾਰੇ ਨਹੀਂ ਆਏ, ਪਰ ਜਿਹੜੇ ਆਏ ਆ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ੁਕਰੀਆ, ਧੰਨਵਾਦ। ਕਿਸੇ ਨੇ ਸਵਾਲ ਪੁੱਛਿਆ ਕਿ ਸਰੀ ਦੇ ਕਿੰਨੇ ਸਕੂਲਾਂ ਵਿੱਚ ਪੰਜਾਬੀ ਲੱਗੀ ਆ ਤੇ ਕਿੰਨੇ ਅੰਕੜੇ ਆ ਤੇ ਹਾਈ ਸਕੂਲ ਕਿੰਨੇ ਆ, ਡੈਲਟਾ ਦੇ ਸਕੂਲ। ਇਹ ਅਪਡੇਟ ਹੁੰਦਾ ਰਹਿੰਦਾ ਹੈ ਹਰ ਸਾਲ, ਸੇਮ ਨਹੀਂ। ਡੈਲਟਾ 'ਚ ਸਿਰਫ ਨਾਰਥ ਡੈਲਟਾ ਸੈਕੰਡਰੀ ਦੇ ਵਿੱਚ ਪੰਜਾਬੀ ਚੱਲ ਰਹੀ ਹੈ। ਸੀਐਫਐਮ ਦੇ ਵਿੱਚ ਪੇਰੈਂਟਸ ਹੈਗੇ ਆ ਜਿਹੜੇ ਚਾਹੁੰਦੇ ਆ ਪੰਜਾਬੀ ਲਵਾਉਣਾ, ਪਰ ਉਹ ਵੀ ਅਜੇ ਵਿਚਾਰੇ ਲੜਾਈ ਲਈ ਤਿਆਰ ਹੋ ਰਹੇ ਆ। ਸਰੀ ਦੇ ਵਿੱਚ ਜਿਹੜੇ ਹਾਈ ਸਕੂਲ ਹੈ ਉਹਨਾਂ ਦੇ ਵਿੱਚ ਮੈਨੂੰ ਜਿੱਥੋਂ ਤੱਕ ਪਤਾ ਆ, P M, Q E, L A Matheson, Sullivan, Frank Hart, ਉਹਨਾਂ ਦੇ ਵਿੱਚ ਕਲਾਸਾਂ ਘਟ ਗਈਆਂ ਆ ਫਰੈਂਕ ਹਾਰਟ ਦੇ ਵਿੱਚ, ਤੇ ਟਮੈਨਵਸ ਦੇ ਵਿੱਚ ਵੀ ਹੈਗੀ ਆ ਪੰਜਾਬੀ। ਤੇ ਐਲੀਮੈਂਟਰੀ ਸਕੂਲ ਦੇ ਵਿੱਚ ਮੈਨੂੰ ਪੱਕਾ ਨਹੀਂ ਪਤਾ, ਪਰ ਤੁਹਾਨੂੰ ਪਤਾ? Beaver Creek and Green. ਸੋ ਦੋ ਹੀ ਰਹਿ ਗਏ ਸਕੂਲ ਜਿਨ੍ਹਾਂ ਦੇ ਵਿੱਚ, ਸਾਡੇ ਕੋਲ ਪੰਜ ਸਕੂਲ ਸੀਗੇ, ਸਿਰਫ ਦੋ ਰਹਿ ਗਏ ਜਿਨ੍ਹਾਂ ਦੇ ਵਿੱਚ ਪੰਜਾਬੀ ਐਲੀਮੈਂਟਰੀ ਦੇ ਵਿੱਚ ਰਹਿ ਗਈ ਹੈ, ਬੀਵਰ ਕ੍ਰੀਕ ਤੇ ਗ੍ਰੀਨ ਟਿੰਬਰਸ ਐਲੀਮੈਂਟਰੀ।
So sad because ਕਿੰਨੇ people
ਦੁੱਖ ਦੀ ਗੱਲ ਆ, ਪਾਪੂਲੇਸ਼ਨ ਵੱਧ ਰਹੀ ਆ ਤੇ ਪੰਜਾਬੀ ਦੇ ਨੰਬਰ ਸਾਡੇ ਸਕੂਲਾਂ ਦੇ ਵਿੱਚ ਘਟ ਰਹੇ ਆ। ਸੋ ਸਾਨੂੰ ਕਾਫੀ ਜ਼ਿਆਦਾ ਸੰਜੀਦਗੀ ਨਾਲ ਇਸ ਗੱਲ ਨੂੰ ਸੋਚਣਾ ਚਾਹੀਦਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫੇਰ। ਅਮ, ਮੈਂ ਇਹਦੀ ਸਿਰਫ ਇੱਕ ਐਡੀਸ਼ਨ ਕਰਨਾ ਚਾਹੁੰਦੀ ਹਾਂ। ਅਸੀਂ ਵਾਰ-ਵਾਰ ਇਹ ਗੱਲ ਕਰ ਰਹੇ ਹਾਂ ਅ, ਕਿ ਪੰਜਾਬੀ ਮਾਪੇ ਚਾਹੁੰਦੇ ਨੇ ਲਾਉਣਾ, ਸਾਨੂੰ ਪੱਚੀ ਪਰਿਵਾਰ ਚਾਹੀਦੇ ਨੇ, ਨਹੀਂ, ਸਾਨੂੰ ਪੱਚੀ ਬੱਚੇ ਚਾਹੀਦੇ ਨੇ।
ਹੂੰ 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 ਠੀਕ ਆ।
Just once again to improve that, ਇਹਨੂੰ ਕਰਨ ਵਾਸਤੇ ਮਾਪੇ ਹਮੇਸ਼ਾ ਚਾਹੁੰਦੇ ਆ, ਮੈਂ ਵੀ ਚਾਹੁੰਦੀ ਹਾਂ ਕਿ ਮੇਰੇ ਬੱਚੇ ਪੰਜਾਬੀ ਬੋਲਣ ਸਾਰੇ, ਇਹ ਬੱਚਿਆਂ ਤੇ ਡਿਪੈਂਡ ਕਰਦਾ, ਪਰ ਫਿਰ ਮਾਪਿਆਂ ਦੀ ਜ਼ਿੰਮੇਵਾਰੀ ਸਿਰਫ ਉੱਥੋਂ ਸ਼ੁਰੂ ਹੁੰਦੀ ਹੈ ਕਿ ਬੱਚਿਆਂ ਵਿੱਚ ਉਹ ਇੰਟਰਸਟ ਕ੍ਰੀਏਟ ਕਰਨਾ। ਜੇ ਅਸੀਂ ਸ਼ੁਰੂ ਤੋਂ ਉਹਨਾਂ ਨਾਲ ਪੰਜਾਬੀ ਬੋਲਾਂਗੇ, ਉਹਨਾਂ ਨੂੰ ਦੱਸਾਂਗੇ ਅਸੀਂ ਪੰਜਾਬੀ ਹਾਂ, ਤਾਂ ਹੀ ਉਹ ਇੰਟਰਸਟ ਕ੍ਰੀਏਟ ਹੋਏਗਾ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਅਸੀਂ ਉਹਨਾਂ ਨੂੰ ਅਹ, ਵਿੱਚ ਆਪਣੇ ਨਾਲ ਸ਼ਾਮਿਲ ਕਰੀਏ। ਸੋ ਮਾਪੇ ਚਾਹੁੰਦੇ ਨੇ, ਇਹ ਹਮੇਸ਼ਾ ਅਜਿਹਾ ਹੋਇਆ ਕਿ ਸਰਵੇ ਵਿੱਚ ਮਾਪਿਆਂ ਦੀ ਗਿਣਤੀ ਬਹੁਤ ਹੁੰਦੀ ਹੈ, ਪਰ ਜਦੋਂ ਐਨਰੋਲਮੈਂਟ ਦੀ ਗੱਲ ਆਉਂਦੀ ਹੈ ਤਾਂ ਬੱਚੇ ਘੱਟ ਜਾਂਦੇ ਨੇ। ਸੋ ਇਹ ਸੌ ਪਰਸੈਂਟ ਮਾਪੇ ਸਾਰੇ ਚਾਹੁੰਦੇ ਨੇ ਕਿ ਸਾਡੇ ਬੱਚੇ ਪੰਜਾਬੀ ਬੋਲਣ, ਪਰ ਬੱਚੇ ਪੰਜਾਬੀ ਬੋਲਣਾ ਚਾਹਣ, ਇਹ ਜ਼ਿੰਮੇਵਾਰੀ ਹੁਣ ਸਾਡੀ ਹੈ ਕਿ ਅਸੀਂ ਉਹਨਾਂ ਜੀ।
ਨਿੰਮੀ, ਤੁਹਾਡੇ ਨਾਲ ਮੈਂ ਸੌ ਪਰਸੈਂਟ ਨਹੀਂ ਐਗਰੀ ਕਰ ਸਕਦੀ, ਨੱਬੇ ਪਰਸੈਂਟ ਕਰ ਜੂੰਗੀ। ਮੇਰੀ ਕਲਾਸ ਦੇ ਵਿੱਚ ਬੱਚੇ ਆ ਕੇ ਰੋਂਦੇ ਨੇ ਕਿ ਮੇਰੀ ਮਾਮੀ ਮੇਰੇ ਫਾਰਮ ਤੇ ਸਾਈਨ ਨਹੀਂ ਕਰ ਰਹੀ, ਉਹ ਕਹਿੰਦੀ ਫ੍ਰੈਂਚ ਲੈ, ਪੰਜਾਬੀ ਨਹੀਂ ਲੈ ਸਕਦਾ।
ਓ ਮਾਈ ਗॉਡ, ਇਹ ਵੀ ਤਰਾਸਦੀ ਹੈ, ਇਹ ਵੀ ਤਰਾਸਦੀ ਹੈ, ਇਹ ਵੀ ਤਰਾਸਦੀ ਹੈ, ਇਹ ਵੀ ਬਹੁਤ ਵੱਡੀ ਤਰਾਸਦੀ ਹੈ ਜੀ।
ਮੇਰੇ ਕੋਲ ਬੱਚੇ ਬੈਠੇ ਨੇ। ਸੋ ਇਸ ਕਰਕੇ ਹਾਂਜੀ ਹਾਂਜੀ ਇਹ ਵੀ ਤਰਾਸਦੀ ਹੈਗੀ ਹੈ। ਸੋ ਬੱਚਾ ਬੱਚਾ ਔਰ ਇਹ ਬੱਚੇ ਉਹ ਨੇ ਜਿਹੜੇ ਇੰਡੀਆ ਤੋਂ ਰੀਸੈਂਟਲੀ ਜਿਹੇ ਨਵੇਂ ਮੂਵ ਹੋਏ ਨੇ। ਇਹ ਉਹ ਬੱਚੇ ਨੇ ਜਿਹੜੇ ਪਿਛਲੇ ਦੋ ਸਾਲਾਂ ਚ ਆਏ ਨੇ ਔਰ ਮਾਂ ਪਿਓ ਕਹਿ ਰਹੇ ਨੇ ਅਸੀਂ Canada ਪੰਜਾਬੀ ਸਿੱਖਣ ਲਈ ਨਹੀਂ ਆਏ। ਸੋ ਦਸ ਪਰਸੈਂਟ ਇਹੋ ਜਿਹੇ ਵੀ ਹੈਗੇ ਨੇ।
ਧੰਨਵਾਦ, ਧੰਨਵਾਦ ਗੁਰਪ੍ਰੀਤ, ਧੰਨਵਾਦ ਨਿਮੀ, ਧੰਨਵਾਦ ਮਿਸਟਰ ਬਿਨਿੰਗ। ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਤੁਸੀਂ ਜਾਇਓ ਨਾ, ਇੱਕ ਗਰੁੱਪ ਫੋਟੋ ਖਿੱਚਣੀ ਆ ਪਲੀਜ਼। ਹੁਣ ਅਸੀਂ ਆਰਗੇਨਾਈਜ਼ ਕਰਦੇ ਹਾਂ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ।